ਸਰਦਾਰ ਗੁਰਪਤਵੰਤ ਸਿੰਘ ਪੰਨੂ ਜੀ, ਸ- ਅ, ਦੋ ਮਸਲੇ ਜਿਹੜੇ, ਇੱਕ ਤਾਂ ਪਹਿਲਾਂ ਲੈਂਗੁਏਜ ਦਾ ਮਸਲਾ ਹੈ ਹਰਜਿੰਦਰ ਸਿੰਘ ਦੇ ਮਾਮਲੇ ਵਿੱਚ, ਤੇ ਇੱਕ ਮਸਲਾ ਜਿਹੜਾ ਹੈ ਸਿੱਖਾਂ ਦੀ ਦਸਤਾਰ ਦਾ ਹੈ। ਅਕਸਰ ਹੀ ਜੇਲ੍ਹਾਂ ਦੇ ਵਿੱਚ ਜਿਹੜੀ ਇੱਕ ਪ੍ਰੋਸੀਜਰ ਹੁੰਦਾ ਹੈ ਕਿ ਦਸਤਾਰ ਜਿਹੜੀ ਉਤਾਰ ਦਿੱਤੀ ਜਾਂਦੀ ਹੈ, ਤੇ ਜਦੋਂ ਇਸ ਨੌਜਵਾਨ ਦੇ ਸਿਰ ਦੇ ਉੱਤੇ ਅਸੀਂ ਦਸਤਾਰ ਅ, ਕੇਸ ਜਿਹੜੇ ਦੇਖਦੇ ਹਾਂ, ਇਹ ਸਵਾਲ ਕਮਿਊਨਿਟੀ ਦਾ ਹੈ, ਸਿੱਖਾਂ ਦਾ ਹੈ, ਇਸ ਮਾਮਲੇ 'ਚ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਜੀ। ਬਿਲ ਅ, ਬਿਲਕੁਲ ਹੋਈ ਹੈ ਤੇ ਹਰਜਿੰਦਰ ਨੇ ਮੈਨੂੰ ਇਹ ਵਾਲੀ ਗੱਲ ਦੱਸੀ ਕਿਉਂਕਿ ਉਹਦੇ ਸਿਰ ਤੇ ਦਸਤਾਰ ਨਹੀਂ ਸੀ ਔਰ ਸਭ ਤੋਂ ਪਹਿਲਾ ਕੰਮ ਮੈਂ ਇਹੀ ਕੀਤਾ ਕਿ ਅੰਦਰ ਹੀ ਜਿਹੜੀ ਹੈ ਮੈਂ ਉਹ ਜੇਲ੍ਹ ਵਾਲਿਆਂ ਨਾਲ ਗੱਲਬਾਤ ਕਰ ਲਈ ਹੈ, ਉਹਨਾਂ ਦੇ ਜਿਹੜੇ ਡਿਪਟੀ ਆ ਉਹਨਾਂ ਨਾਲ ਗੱਲਬਾਤ ਕਰ ਲਈ ਹੈ। ਉਹਨਾਂ ਨੇ ਐਗਰੀ ਕਰ ਲਿਆ ਕਿ ਉਹ ਆਪਣਾ ਪ੍ਰੋਸੀਜਰ ਪੂਰਾ ਫਾਲੋ ਕਰਕੇ ਤੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਹ ਜਲਦੀ ਤੋਂ ਜਲਦੀ ਪੁੱਜਦੀ ਕਰਨਗੇ। ਇਹ ਮੇਰੀ ਗੱਲਬਾਤ ਹੋ ਗਈ ਹੈ। ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਐਕਸੈਪਸ਼ਨ ਦੇ ਕੇ ਤੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਹਨੂੰ ਦਿਆਂਗੇ।
ਸੋ ਬਿਲਕੁਲ ਕਮਿਊਨਿਟੀ ਦੇ ਲਈ ਜਾਣਨਾ ਬਹੁਤ ਜ਼ਰੂਰੀ ਹੈ ਜਿਹੜੇ ਤੱਥ ਜਿਹੜੇ ਅੱਜ ਪਹਿਲੀ ਵਾਰ ਅ, ਕੋਈ ਅ, ਸਿੱਖਾਂ ਦੇ ਵਿੱਚੋਂ ਜਿਹੜਾ ਹਰਜਿੰਦਰ ਸਿੰਘ ਨੂੰ ਮਿਲਣ ਗਿਆ। ਇੱਕ ਲੈਂਗੁਏਜ ਦਾ ਬੈਰੀਅਰ ਬਹੁਤ ਵੱਡਾ ਹੈ, ਕਿਉਂਕਿ ਅ, ਚਾਹੇ ਕੋਈ ਅਫੀਸ਼ੀਅਲ ਵੀ ਨੇ, ਉਹ ਵੀ ਜਾ ਕੇ ਜੇ ਹਰਜਿੰਦਰ ਸਿੰਘ ਨਾਲ ਗੱਲ ਕਰਨੀ ਚਾਹਣ ਜਾਂ ਉਹਦਾ ਪਰਿਵਾਰਕ ਮੈਂਬਰ ਜਾਂ ਹੋਰ ਦੋਸਤ ਮਿੱਤਰ ਜਿਹੜੇ ਆ ਉਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼, ਉਹ ਉਹਦੇ ਬਾਰੇ ਕੋਈ ਜਾਣਕਾਰੀ?
ਜੀ। ਉਹਦੇ ਵਾਸਤੇ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਅਸ਼ੋਰੈਂਸ ਦਵਾਈ ਹੈ ਕਿ ਇੱਕ ਸਪੈਸ਼ਲ ਜਿਹੜਾ ਹੈਗਾ ਪੰਜਾਬੀ ਲੈਂਗੁਏਜ ਦੇ ਵਿੱਚ ਇੱਥੇ ਉਹ ਬਣਾਉਣਗੇ ਅ, ਜਿਹੜਾ ਐਪ ਦਾ ਹਿੱਸਾ, ਤੇ ਉਸ ਪੰਜਾਬੀ ਐਪ ਦੇ ਰਾਹੀਂ ਹਰਜਿੰਦਰ ਜਿਹੜਾ ਹੈ ਆਪਣੇ ਸੱਜਣ ਮਿੱਤਰਾਂ ਨਾਲ, ਜਿਨ੍ਹਾਂ ਦਾ ਫੋਨ ਨੰਬਰ ਉਹ ਇਹਨਾਂ ਨੂੰ ਦੇਗਾ, ਤੇ ਉਹ ਉਹਨਾਂ ਨਾਲ ਖੁੱਲ੍ਹੇਆਮ ਗੱਲਬਾਤ ਕਰ ਸਕੇਗਾ ਉਹ।